ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਹ ਸਥਾਨ ਬਿਹਾਰ ਦਾ ਪਹਿਲਾ ਇਤਿਹਾਸਿਕ ਸਥਾਨ ਸਿੱਖ ਦਾ ਵਾ। ਇਸ ਸਥਾਨ ਤੇ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਕਾਸ਼ੀ ਤੋਂ ਗਿਆ ਜਾ ਰਹੇ ਸਨ, ਕੁਝ ਸਮਾਂ ਲਈ ਇੱਥੇ ਰੁਕੇ ਸਨ। ਇਹ ਬਿਹਾਰ ਦਾ ਦਰਸ਼ਨੀ ਡਿਉਢੀ ਕਹੀ ਜਾਂਦਾ ਵਾ। ਫਿਰ ਇਸ ਸਥਾਨ ਦੀ ਸੇਵਾ ਸੰਭਾਲ ਤੇ ਸਿੱਖੀ ਦੀ ਸੰਭਾਲ ਵਾਸਤੇ ਤੀਜੇ ਪਾਤਸ਼ਾਹ ਜੀ ਨੇ ਆਪਣੇ ਅਨੰਨ ਸੇਵਕ ਫਗਵਾੜਾ ਨਿਵਾਸੀ ਫੱਗੂਮਲ ਦੀ ਸੇਵਾ ਇੱਥੇ ਲਗਾਈ ਸੀ। ਫੱਗੂਮਲ ਸਾਹਿਬ ਜੀ ਆਪਣੇ ਗੁਰੂ ਦੀ ਆਗਿਆ ਮੰਨ ਕੇ ਸਾਸਾਰਾਮ ਆਏ ਹਨ, ਤਾਂ ਸਾਰਾ ਜ਼ਿੰਦਗੀ ਆਪਨੇ ਇੱਥੇ ਗੁਰੂ ਮਹਾਰਾਜ ਦੀ ਤੇ ਗੁਰਮਤਿ ਦੀ ਸੇਵਾ ਕਰਦੇ ਬਤੀਤ ਕੀਤੇ ਸਨ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਉਹਨਾਂ ਨੇ ਇੱਥੇ ਸੰਗਤ ਸਾਜੀ ਸੀ, ਉਹ ਸੰਗਤ ਵਿੱਚ ਹੀ 90% ਸੰਗਤ ਦਿਹਾੜੀ ਵਾਲੇ ਮਜ਼ਦੂਰ ਸਨ। ਲੇਕਿਨ ਮਜ਼ਦੂਰੀ ਕਰਦੇ ਹੋਏ ਵੀ ਜਗਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਨਮੋਲ ਉਹ ਤਿੰਨ ਬਚਨ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹ ਸਾਰੇ ਪਿੰਡਾਂ ਵਾਲਿਆਂ
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਿਲਤਾ।
ਨੂੰ ਪਤਾ ਸੀ। ਉਹ ਮਜ਼ਦੂਰੀ ਕਰਕੇ ਵੀ ਕੰਨੀ ਤੋਂ ਕੰਨੀ ਲਾ ਕੇ ਆਪਣੀ ਦਸਵੰਧ ਦਿੰਦੇ ਸਨ। ਉਸ ਦਸਵੰਧ ਤੋਂ ਫੱਗੂਮਲ ਸਾਹਿਬ ਜੀ ਨੇ ਬਿਹਾਰ ਤੋਂ ਇਸ ਸਥਾਨ ਤੇ ਪਹਿਲੀ ਵਾਰੀ ਲੰਗਰ ਦੀ ਪ੍ਰਥਾ ਵੀ ਸ਼ੁਰੂ ਕੀਤੀ। ਜਿਹੜੀ ਸੰਗਤ ਆਂਦੀ ਸੀ ਤੇ ਨਾਲੇ ਸਤਸੰਗ ਵੀ ਕਰੋ ਤੇ ਨਾਲ ਲੰਗਰ ਪਾਣੀ ਛਕ ਕੇ ਜਾਓ।
ਉਹ ਸਮਾਂ ਹੌਲੀ ਹੌਲੀ ਬੀਤਦਾ ਗਿਆ। ਆਪ ਤੀਜੀ ਪਾਤਸ਼ਾਹੀ ਤੋਂ ਲੈ ਕੇ ਸੱਤਵੀਂ ਪਾਤਸ਼ਾਹੀ ਤੱਕ ਪੰਜਾਬ ਜਾਂਦੇ ਰਹੇ ਨੇ। ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਸਾਰੇ ਦੀ ਸਾਰੀ ਉਗਰਾਹੀ ਦੀ, ਦਸਵੰਧ ਦੀ ਜਿਹੜੀ ਆਮਦ ਸੀ, ਗੁਰੂ ਚਰਨਾਂ 'ਚ ਅਰਪਿਤ ਕਰਦੇ ਆਉਂਦੇ ਸਨ। ਅੱਠਵੀਂ ਪਾਤਸ਼ਾਹੀ ਦਾ ਸਮਾਂ ਘੱਟ ਸੀ। ਨੌਵੀਂ ਪਾਤਸ਼ਾਹੀ ਦੇ ਸਮੇਂ ਆਂਦੇ ਆਂਦੇ ਆਪ ਕਾਫੀ ਬਿਰਧ ਹੋ ਗਏ ਸਨ। ਫਿਰ ਅਨੰਦਪੁਰ ਸਾਹਿਬ ਜਾਣਾ ਤੇ ਆਉਣਾ ਸੌਖਾ ਨਹੀਂ ਸੀ। ਤੇ ਆਪ ਨੇ ਇੱਥੇ ਨਿੱਤ ਅਰਦਾਸ ਕਰਨਾ ਸ਼ੁਰੂ ਕੀਤਾ, ਸੱਚੇ ਪਾਤਸ਼ਾਹ, ਤੁਹਾਡੇ ਚਰਨਾਂ 'ਚ ਮੇਰੀ ਸੇਵਾ ਅਗਰ ਸੱਚੀ ਸੁੱਚੀ ਹੋਵੇ ਤਾਂ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਰੋਮ ਰੋਮ ਤੇ ਤੁਹਾਡੇ ਪਿਆਰ ਸਤਿਕਾਰ ਤੋਂ ਭਰਿਆ ਵਾਂ। ਦਾਤਾ ਜੀ, ਕਿਰਪਾ ਕਰ ਦਿਓ। ਇਹ ਜਿਹੜੀ ਤੁਸੀਂ ਆਪ ਕਿਰਪਾ ਕਰਕੇ ਸੰਗਤ ਬਣਵਾਈ ਹੈ ਨਾ, ਇਹ ਸੰਗਤ ਬੜੇ ਪਿਆਰ ਵਾਲੇ, ਸਤਿਕਾਰ ਵਾਲੇ ਨੇ। ਲੇਕਿਨ ਦਾਤਾ ਜੀ, ਇਹ ਆਰਥਿਕ ਤੌਰ ਤੇ ਬੜੇ ਗਰੀਬ ਵੀ ਨੇ। ਇਹ ਦਿਹਾੜੀ ਵਾਲੇ ਮਜ਼ਦੂਰ ਨੇ, ਇਹਨਾਂ ਦੀ ਗਰੀਬੀ ਕੱਟੋ। ਅਰਦਾਸ ਇੱਥੇ ਕਰਦੇ ਸਨ, ਆਵਾਜ਼ ਪੁੱਜ ਗਈ ਅਨੰਦਪੁਰ ਸਾਹਿਬ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅਸਾਮ ਦਾ ਦੌਰਾ ਸ਼ੁਰੂ ਹੋਇਆ, ਤੇ ਜਿੱਥੇ ਜਿੱਥੇ ਪਾਤਸ਼ਾਹ ਨੂੰ ਰੁਕਣਾ ਸੀ, ਉੱਥੇ ਉੱਥੇ ਸੇਵਾਦਾਰਾਂ ਨੂੰ ਸੱਦਾ ਪੱਤਰ ਭੇਜਿਆ ਗਿਆ। ਇੱਕ ਸੱਦਾ ਪੱਤਰ ਫੱਗੂਮਲ ਸਾਹਿਬ ਜੀ ਕੋਲ ਵੀ ਆਇਆ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਆਉਣਗੇ, ਪਰਿਵਾਰ ਸੰਗਤ ਦੇ ਨਾਲ ਤੇ ਰੁਕਣਗੇ ਵੀ। ਉਹ ਬੁਢਾਪੇ 'ਚ ਉਹਨਾਂ ਨੂੰ ਜਵਾਨੀ ਆ ਗਈ। ਫਿਰ ਸਾਰੇ ਪਿੰਡਾਂ ਵਾਲੇ, ਇਲਾਕੇ ਵਾਲਿਆਂ ਨੂੰ ਦਰਸ਼ਨ ਕਰਾਉਂਦੇ ਤੇ ਬੋਲਦੇ ਜਾਂਦੇ ਸਨ, ਲਓ ਜੀ, ਤੁਹਾਡੀ ਗਰੀਬੀ ਕੱਟੀ ਜਾਏਗੀ। ਰੱਬ ਜੀ ਆ ਰਹੇ ਨੇ, ਕੁਬੇਰ ਦਾ ਖਜ਼ਾਨਾ ਲੈ ਕੇ ਆ ਰਹੇ ਨੇ, ਤੁਹਾਡੀ ਗਰੀਬੀ ਕੱਟੀ ਜਾਊਗੀ। ਔਰ ਸਾਧ ਸੰਗਤ ਜੀ,
ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ, ਜਨਮ ਕੁਭਾਤੀ, ਮੇਰਾ ਕਰਮ ਕੁਟਿਲਤਾ, ਜਨਮ ਕੁਭਾਤੀ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਤੇਗ ਬਹਾਦਰ ਮਹਾਰਾਜ ਜੀ ਦਾ ਆਗਮਨ ਹੋਇਆ, ਆਪ ਇੱਥੇ 21 ਦਿਨ ਰੁਕੇ ਸਨ। ਔਰ ਸਭ ਤੋਂ ਵੱਡੀ ਗੱਲ ਆ ਕਿ ਹਜ਼ੂਰ ਦੇ ਰਹਿਣ ਵਾਸਤੇ ਬੜੇ ਸੋਹਣੇ ਸੋਹਣੇ ਕੋਠੀ ਬਣਾਈ। ਕੋਠੀ ਦਾ ਦਰਵਾਜ਼ਾ ਕਾਫੀ ਉੱਚੀ ਕਰੀ ਜਾ ਰਹੇ ਸਨ। ਸੰਗਤ ਨੇ ਪੁੱਛਿਆ ਕਿ ਬਾਬਾ ਜੀ, ਬਾਬਾ ਜੀ, ਬੁਢਾਪਾ ਕੇ ਬਾਬਾ ਜੀ ਕਹਿੰਦੇ ਸਨ, ਇੰਨੀ ਉੱਚੀ ਕਿਉਂ ਕਰੀ ਜਾ ਰਹੇ ਹੋ? ਇਹ ਪਤਾ ਨਹੀਂ ਤੁਹਾਨੂੰ, ਮੇਰੇ ਦਾਤਾ ਜੀ ਘੋੜੇ ਤੇ ਆ ਰਹੇ ਨੇ, ਮਾਤਾ ਜੀ ਪਾਲਕੀਆਂ ਤੇ ਆ ਰਹੀਆਂ। ਮੇਰੀ ਦਿਲੀ ਖੁਆਇਸ਼ ਹੈ ਕਿ ਉਹ ਦਰਵਾਜ਼ੇ ਤੇ ਘੋੜੇ ਤੇ ਚੜ੍ਹੇ ਚੜ੍ਹਾਏ ਅੰਦਰ ਜਾਣ ਆਪਣੇ ਕੋਠੀ ਤੇ, ਮਾਤਾ ਜੀ ਪਾਲਕੀ ਵੀ ਚੜ੍ਹੀ ਚੜ੍ਹਾਈ ਜਾਵੇ। ਇਤਿਹਾਸ ਹੈ ਕਿ ਕਾਫੀ ਉੱਚੇ ਉਹਨੇ ਦਰਵਾਜ਼ਾ ਰੱਖੇ ਸਨ। ਆਪ ਛੋਟੇ ਦਰਵਾਜ਼ੇ ਕੁਟੀਆ ਤੇ ਰਹਿੰਦੇ ਸਨ। ਇੱਕ ਕੁਟੀਆ ਦਰਵਾਜ਼ਾ ਉਹ ਪੁਰਾਤਨ ਆ, 45 ਬਾਈ 35 ਇੰਚ ਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਨੇ, ਆਪਣੇ ਕੋਠੀ ਵੱਲ ਨਾ ਰੁਕ ਕੇ ਸਿੱਧੇ ਕੁਟੀਏ ਵੱਲ ਆ ਗਏ ਨੇ। ਅੰਦਰ ਫੱਗੂਮਲ ਸਾਹਿਬ ਬੈਠੇ ਹੋਏ ਨੇ। ਆਵਾਜ਼ ਸੰਗਤ ਦਿੱਤੀ, ਲੋ ਜੀ, ਬਾਬਾ ਜੀ, ਬਾਬਾ ਜੀ, ਬਾਹਰ ਆਓ, ਸਤਿਗੁਰ ਪਾਤਸ਼ਾਹ ਜੀ ਆ ਗਏ ਨੇ, ਰੱਬ ਜੀ ਆ ਗਏ ਨੇ।
ਭਾਣਾ ਵਰਤਾਉਣਾ ਸੀ, ਅੰਦਰੋਂ ਉਹਨਾਂ ਆਵਾਜ਼ ਦੇ ਦਿੱਤਾ, ਸੰਗਤ ਜੀ, ਬਿਲਕੁਲ ਰੌਲਾ ਨਾ ਪਾਓ, ਮੇਰੇ ਦਾਤਾ ਜੀ ਆਏ ਨਾ, ਇੱਥੇ ਵੀ ਆ ਜਾਣਗੇ। ਘੋੜੇ ਤੇ ਚੜ੍ਹੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਵਾਜ਼ ਵੀ, ਇੱਥੇ ਵੀ ਆ ਜਾਣਗੇ। ਇਹ ਮੈਂ 45 ਬਾਈ 35 ਇੰਚ ਦਰਵਾਜ਼ੇ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੜ੍ਹੇ ਚੜ੍ਹਾਏ ਘੋੜੇ ਤੇ ਪ੍ਰਵੇਸ਼ ਕੀਤੇ ਨੇ। ਜਦੋਂ ਅੰਦਰ ਆ ਗਏ ਨਾ, ਚਾਚਾ ਫੱਗੂ ਕੁਝ ਬੋਲ ਨਹੀਂ ਰਹੇ ਨੇ, ਬਸ ਰੋਈ ਜਾ ਰਹੇ ਨੇ ਕਿ ਮੇਰੇ ਦਾਤਾ, ਕਿਹੜੀ ਅਪਰਾਧ ਮੈਂ ਕਰ ਬੈਠਾ ਹਾਂ, ਸਾਰਿਆ ਜ਼ਿੰਦਗੀ ਸੇਵਾ ਕਰਦਿਆਂ ਰਿਹਾ, ਚੰਦ ਕਦਮ ਚੱਲ ਕੇ ਮੈਂ ਅਗਵਾਨੀ ਨਹੀਂ ਕੀਤੀ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮੋਢੇ ਤੇ ਹੱਥ ਰੱਖ ਕੇ ਜਿਹੜੀ ਪਹਿਲੀ ਸ਼ਬਦ ਦੀ ਕਿਰਪਾ ਕੀਤੀ ਨਾ, ਉਹ ਫੱਗੂਮਲ ਸਾਹਿਬ ਨਾ ਸੇਵਾਦਾਰ ਜੀ ਬੁਲਾਏ ਨੇ, ਨਾ ਮਹੰਤ ਜੀ ਬੁਲਾਏ ਨੇ, ਆਪ ਦਾਤਾ ਨੇ ਚਾਚਾ ਜੀ ਕਹਿ ਕੇ ਸੰਬੋਧਨ ਕੀਤੇ ਸਨ। ਫਿਰ ਦੁਨੀਆ ਵਾਸਤੇ ਚਾਚਾ ਫੱਗੂ, ਚਾਚਾ ਫੱਗੂਮਲ ਤੇ ਇਤਿਹਾਸ ਤੇ ਨਾਮ ਹੋ ਗਿਆ ਨਾ।
ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਇਸ ਸਥਾਨ ਦਾ ਨਾਮ ਗੁਰਦੁਆਰਾ ਚਾਚਾ ਫੱਗੂ ਮੱਲ ਸਾਹਿਬ ਸਾਸਾਰਾਮ ਹੈ। ਇਸ ਸਥਾਨ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ 20 ਦਿਨ ਇੱਥੇ ਨਿਵਾਸ ਕੀਤਾ ਹੈ ਤੇ ਸਤਿਗੁਰੂ ਸਾਹਿਬ ਜੀ ਨੇ ਇੱਥੇ ਜੀ ਚਾਚਾ ਫੱਗੂ ਮੱਲ ਜੀ ਦੀ ਬੇਨਤੀ ਤੇ ਉਹਨਾਂ ਦੇ ਨਵੇਂ ਬਣਾਏ ਹੋਏ ਘਰ ਦੇ ਵਿੱਚ ਆਣ ਕੇ ਉਹਨਾਂ ਨੇ ਪ੍ਰਵੇਸ਼ ਕੀਤਾ ਹੈ। ਤੇ ਫਿਰ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਨਾ, ਸਿੱਖ ਦੀ ਜਿਹੜੀ ਸ਼ਰਧਾ ਹੈ, ਅੱਜ ਵੀ ਜਦੋਂ ਅਸੀਂ ਘਰ ਬਣਾਉਂਦੇ ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਾਉਂਦੇ। ਪੁਰਾਣੇ ਸਮੇਂ ਦੇ ਵਿੱਚ ਵੀ ਸਾਡੇ 'ਚ ਇਹ ਇੱਕ ਪਰੰਪਰਾ ਸੀ, ਗੁਰੂ ਪ੍ਰਤੀ ਪਿਆਰ, ਸਤਿਕਾਰ, ਸ਼ਰਧਾ ਸੀ। ਤੇ ਇਸ ਸਥਾਨ ਤੇ ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਹੈ, ਚਾਚਾ ਫੱਗੂ ਮੱਲ ਨੇ ਜੋ ਕਾਰ ਭੇਟਾਵਾਂ ਸੀ, ਉਹ ਲਿਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਭੇਟ ਕੀਤੀਆਂ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਇੱਕ ਬਚਨ ਕੀਤਾ, ਕਹਿਣ ਲੱਗੇ, ਭਾਈ ਫੱਗੂ, ਉਹਨਾਂ ਨੇ ਇਸ ਸਥਾਨ ਤੇ ਪਹਿਲੀ ਵਾਰ ਉਹਨਾਂ ਨੂੰ ਚਾਚਾ ਫੱਗੂ ਕਹਿ ਕੇ ਸੰਬੋਧਨ ਕੀਤਾ ਸੀ, ਸਾਡੀਆਂ ਅਜੇ ਭੇਟਾਵਾਂ ਹੋਰ ਰਹਿੰਦੀਆਂ ਨੇ। ਭਾਈ ਫੱਗੂ ਜੀ ਸੋਚਾਂ ਦੇ ਵਿੱਚ ਪੈ ਗਏ ਕਿ ਮੈਂ ਤਾਂ ਸਾਰੀ ਕਾਰ ਭੇਟਾ ਜਿਹੜੀ ਹੈ ਨਾ, ਉਹ ਗੁਰੂ ਸਾਹਿਬ ਜੀ ਦੇ ਭੇਟ ਕਰ ਦਿੱਤੀ ਹੈ। ਇਸ ਤੋਂ ਬਾਅਦ ਸੋਚਣ ਤੋਂ ਜਦੋਂ ਦਿਮਾਗ ਦੇ ਉੱਪਰ ਬੋਝ ਪਾਇਆ ਤਾਂ ਪਤਾ ਲੱਗਿਆ ਵੀ ਇੱਕ ਸਿੱਖਣੀ ਨੇ ਕਾਰ ਭੇਟਾ ਲੈਣ ਗਏ ਨਹੀਂ, ਉਹਨਾਂ ਦੀ ਝੋਲੀ ਦੇ ਵਿੱਚ ਕੂੜਾ ਪਾਇਆ ਸੀ। ਤੇ ਗੁਰਸਿੱਖ ਜਿਹੜੇ ਆ ਨਾ, ਉਹ ਪਰਉਪਕਾਰੀ ਹੁੰਦੇ ਨੇ। ਉਹਨਾਂ ਨੇ ਆਣ ਕੇ ਜਦੋਂ ਕੂੜਾ ਫਰੋਲਿਆ ਤੇ ਕੂੜੇ ਦੇ ਵਿੱਚੋਂ ਇੱਕ ਬੇਰ ਦੀ ਗਿਟਕ ਨਿਕਲੀ। ਸਤ ਕਰਤਾਰ ਕਹਿ ਕੇ ਭਾਈ ਫੱਗੂ ਜੀ ਨੇ ਇਹ ਜਿਹੜੀ ਸੀ ਨਾ ਬੇਰ ਦੀ ਗਿਟਕ ਧਰਤੀ ਦੇ ਵਿੱਚ ਲੁਕਾ ਤੀ। ਤੇ ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਏ ਇਸ ਸਥਾਨ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਸੰਗਤਾਂ ਨੂੰ ਇਹ ਬੇਰੀ ਦੇ ਬੇਰ ਤੋੜ ਕੇ ਛਕਾਏ ਤੇ ਛਕਣ ਤੇ ਗੁਰੂ ਸਾਹਿਬ ਜੀ ਨੇ ਕਿਹਾ, ਹੁਣ ਇਹ ਭੇਟਾ ਭਾਈ ਫੱਗੂ ਇਹ ਪ੍ਰਵਾਨ ਹੋ ਗਈ ਤੇਰੀ ਗੁਰੂ ਦਰਬਾਰ ਦੇ ਵਿੱਚ। ਤੇ ਜਦੋਂ ਇਸ ਘਟਨਾ ਤੋਂ ਬਾਅਦ ਇਸ ਸਥਾਨ ਤੇ ਦੇਖਦੇ ਹਾਂ, ਫਿਰ ਇਸ ਸਥਾਨ ਤੇ ਇੱਕ ਗੁਰੂ ਕਾ ਬਾਗ ਨਾਂ ਦਾ ਗੁਰਸਥਾਨ ਵੀ ਲਾਇਆ ਗਿਆ ਤੇ ਇਸ ਬੇਰੀ ਨੂੰ ਪਰਿਵਾਰ ਪਾਲਕ ਬੇਰੀ ਵੀ ਕਹਿੰਦੇ ਆ। ਇਸ ਸਥਾਨ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬੈਠਣ ਲਈ ਇੱਕ ਚੌਂਕੀ ਵੀ ਹੈ, ਉਹ ਬੇਰੀ ਦੇ ਨਜ਼ਦੀਕ ਹੀ ਹੈ ਤੇ ਬਹੁਤ ਮਹਾਨ ਪਵਿੱਤਰ ਸਥਾਨ ਹੈ। ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਸਾਨਿਮਰ ਬੇਨਤੀ ਹੈ, ਇਥੋਂ ਦਾ ਇਸ ਵੇਲੇ ਪ੍ਰਬੰਧ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। 24 ਘੰਟੇ ਲੰਗਰ ਚੱਲਦਾ ਹੈ। ਪਟਨਾ ਸਾਹਿਬ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਇਸ ਸਥਾਨ ਤੇ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ।
ਔਰ ਸਭ ਤੋਂ ਇੱਕ ਅਨਮੋਲ ਬਖਸ਼ੀਸ਼ ਸਾਸਾਰਾਮ ਨੂੰ ਮਿਲਿਆ ਨਾ, ਅਨੰਦਪੁਰ ਸਾਹਿਬ ਤੋਂ ਚੱਲ ਕੇ ਦਾਤਾ ਅਸਾਮ ਤੱਕ ਗਏ ਨੇ। ਰਾਗ ਜੈਜਾਵੰਤੀ ਮਹੱਲੇ ਦੀ ਅੰਤਿਮ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਆ। ਉਹ ਬਾਣੀ ਪਿਓਰ ਹਿੰਦੀ ਦਾ। ਦਾਤਾ ਨੇ ਉਸ ਬਾਣੀ ਦੀ ਕਿਰਪਾ ਇਸੇ ਸਥਾਨ ਤੇ ਕੀਤੀ ਸਨ। ਉਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ 1352 'ਚ ਆਪ ਦਰਸ਼ਨ ਕਰਾਉਣੇ ਆ। ਜਿੱਥੇ ਵੀ ਪੂਰੇ ਸੰਸਾਰ 'ਚ ਸੰਗਤ ਇਹ ਬਾਣੀ ਪੜ੍ਹਦੀ ਹੈ ਤਾਂ ਉਹਨਾਂ ਨੂੰ ਚੇਤਾ ਸਾਸਾਰਾਮ ਆ ਜਾਂਦਾ ਹੈ। ਸਾਧ ਸੰਗਤ ਜੀ, ਬੇਨਤੀ ਚਰਨਾਂ 'ਚ ਆ ਕਿ ਇਹ ਸਥਾਨ ਬਿਹਾਰ ਦਾ ਦਰਸ਼ਨੀ ਡਿਉਢੀ ਆ, ਪਹਿਲਾ ਸਥਾਨ ਹੈ ਇਤਿਹਾਸਿਕ। ਆਓ ਦਰਸ਼ਨ ਮੇਲਾ ਕਰੋ, 24 ਘੰਟੇ ਰਹਿਣ ਦਾ ਰਿਹਾਇਸ਼ ਤੇ ਲੰਗਰ ਦੇ ਇੰਤਜ਼ਾਮ ਰਹਿੰਦੇ ਆ। ਜਦੋਂ ਤੁਸੀਂ ਆਓ, ਮੋਬਾਈਲ ਤੇ ਨੈਟ ਤੋਂ ਨੰਬਰ ਵੀ ਆ, ਤੁਸੀਂ ਪਹਿਲੇ ਫੋਨ ਵੀ ਕਰ ਸਕਦੇ ਹੋ। ਕਦੇ ਵੀ ਆਉਣਾ ਹੋਵੇ, ਰੇਲਵੇ, ਇੱਥੇ ਤੇ ਰੇਲਵੇ ਦਾ ਮੁੱਖ ਮਾਰਗ ਆ, ਪੰਜਾਬ ਤੋਂ ਗੱਡੀਆਂ ਲੰਘਦੀਆਂ ਨੇ, ਗਰੈਂਟਨ ਰੋਡ 6 ਲੇਨ ਵੀ ਇੱਥੇ ਗੁਜ਼ਰਦੀਆਂ ਨੇ, ਦਿੱਲੀ ਕਲਕੱਤੇ ਵਾਲੀ। ਤੇ ਜ਼ਰੂਰ ਜ਼ਰੂਰ ਆ ਕੇ ਆਪਣੇ ਦਾਤਾ ਜੀ ਦੇ ਅਸਥਾਨ ਤੇ ਦਰਸ਼ਨ ਦੀਦਾਰ ਕਰਕੇ ਗੁਰੂ ਘਰ ਦੀ ਮਹਾਨ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ।